ਇਹ 'ਚ Ghubaya ਪਿੰਡ ਦੀ ਉਹ ਮੰਗ ਪੂਰੀ ਹੋਈ ਜਿਹੜੀ ਕਈ ਸਾਲਾਂ ਤੋਂ ਨਹੀਂ ਪੂਰੀ ਹੋਈ।
ਹੂੰ
ਘੁਬਾਏ ਪਿੰਡ ਦੀ ਨਿਕਾਸੀ ਦਾ ਬਹੁਤ ਬੁਰਾ ਹਾਲਾਤ ਸੀ। ਜਦੋਂ ਅਸੀਂ ਆਏ ਹਾਂ ਤਾਂ ਸੜਕਾਂ ਤੇ ਪਾਣੀ ਹੋਇਆ ਕਰਦਾ ਸੀ, ਪਾਈਪਾਂ ਬੰਦ ਸੀ। ਪਤਾ ਨਹੀਂ ਜਿਹੜੇ ਪੁਰਾਣੇ ਲੀਡਰ ਰਹੇ ਹੈ ਕਿਸ ਸੋਚ ਦੇ ਮਾਲਕ ਸੀ, ਕੀ ਪਿੰਡ 'ਚ ਕਰਦੇ ਰਹੇ ਹੈ। ਮੈਂ ਹੈਰਾਨ ਹਾਂ ਇਸ ਗੱਲ। ਜਿਸ ਪਿੰਡ ਦੇ ਵਿੱਚ ਮੁੱਖ ਮੰਤਰੀ ਆਉਂਦਾ ਹੋਵੇ, ਜਿਸ ਪਿੰਡ 'ਚ ਚਾਰ ਚਾਰ ਵਾਰੀ ਐਮ ਐਲ ਏ ਸ਼ਿਪ ਰਹੀਆਂ ਹੋਣ, ਜਿਸ ਪਿੰਡ 'ਚ ਦੋ ਦੋ ਵਾਰੀ ਐਮ ਪੀ ਰਹੇ ਹੋਣ ਤੇ ਜਿਨ੍ਹਾਂ ਦੇ ਪਰਿਵਾਰ 'ਚ ਵੱਡਾ ਪੱਚੀ ਤੀਹ ਸਾਲ ਰਾਜ ਭੋਗ ਰਿਹਾ ਹੋਵੇ, ਉਹ ਆਪਦੇ ਪਿੰਡ ਦਾ ਸੁਧਾਰ ਨਹੀਂ ਕਰ ਸਕਦਾ ਤਾਂ ਸਮਝੋ ਫਿਰ ਉਹ ਕਰ ਵੀ ਕੀ ਸਕਦਾ ਹੈ?
ਕੀ ਕਾਰਨ ਮੰਨਦੇ ਹੋ, ਕੀ ਰਿਹਾ ਹੋਵੇਗਾ?
ਕਾਰਨ ਬਾ ਜਦੋਂ ਇੱਕੋ ਹੀ ਕਾਰਨ ਹੈ, ਜਦੋਂ ਲਾਲਚ ਬੁਰੀ ਬਲਾ ਹੈ। ਜੇ ਬੰਦਾ ਲਾਲਚੀ ਨਾ ਹੋਵੇ ਤਾਂ ਕਦੇ ਆਪਦੇ ਘਰ ਨੂੰ ਨਿਵਾਰੇ ਨਾ, ਇਹ ਬੜੀ ਮਾੜੀ, ਸਹੀ ਲੱਗਦਾ ਨਹੀਂ। ਤੇ ਜਿਹੜਾ ਬੰਦੇ ਨੂੰ ਸ਼ੌਂਕ ਹੋਵੇ ਕੰਮ ਕਰਨ ਦਾ ਤੇ ਲਾਲਚ ਨਾ ਹੋਵੇ, ਉਹਨੂੰ ਫਿਰ ਇਹ ਹੁੰਦਾ ਵੀ ਜੇ ਕੋਈ ਕੰਮ ਹੋਵੇ ਉਹ ਚੰਗੀ ਤਸੱਲੀ ਨਾਲ ਹੋਵੇ, ਬਹੁਤ ਵੱਡੀ ਗੱਲ ਹੈ। ਸੋ ਅੱਜ ਵੀਹ ਇੱਕੀ ਲੱਖ ਦੀ ਲਾਗਤ ਨਾਲ ਘੁਬਾਏ ਪਿੰਡ ਦਾ ਸੀਵਰੇਜ ਤੇ ਜਿਹੜੀ ਪਾਈਪਲਾਈਨ ਉਹਦੀ ਅੱਜ ਸ਼ੁਰੂਆਤ ਕੀਤੀ ਹੈ, ਜਿਹੜੀ ਸਭ ਤੋਂ ਜ਼ਰੂਰੀ, ਕਿਉਂਕਿ ਪਹਿਲਾਂ ਅਸੀਂ ਛੱਪੜ ਬਣਾਇਆ, ਇਹਨਾਂ ਦਾ ਮਾਡਰਨ ਛੱਪੜ ਬਣਾਇਆ ਪਿੰਡ 'ਚ ਘੁਬਾਏ 'ਚ, ਉਹਦਾ ਥਾਪਰ ਮਾਡਲ ਬਣਾਇਆ ਜਿਹੜਾ ਪਾਣੀ ਡੀਸਿਲਟਿੰਗ ਕਰਦਾ ਪਾਣੀ। ਥਾਪਰ ਮਾਡਲ ਤੋਂ ਬਾਅਦ ਹੁਣ ਇਹਦੀ ਨਿਕਾਸੀ ਦਾ ਵੀਹ ਲੱਖ ਦਾ ਅੱਡ ਪ੍ਰੋਜੈਕਟ ਹੋਇਆ। ਹੁਣ ਜਿਹੜੀਆਂ ਆਹ ਦੁਕਾਨਾਂ ਸਾਡੀਆਂ, ਇਹਨਾਂ ਦਾ ਇੱਕ ਨਵਾਂ ਪ੍ਰੋਜੈਕਟ ਤਿਆਰ ਕਰਕੇ, ਕਿਉਂਕਿ ਬਾਈ ਇੰਨਾ ਜ਼ਿਆਦਾ ਫੰਡ ਹੁੰਦਾ ਨਹੀਂ, ਜੋ ਵੀ ਫੰਡ ਸਾਡੇ ਕੋਲ ਸੀਗਾ ਸੀ ਉਹਦੇ ਨਾਲ ਹੀ ਐਡਜਸਟਮੈਂਟ ਕਰਕੇ ਵੀ ਦੋ ਤਿੰਨ ਪਾਰਟ 'ਚ ਕੰਪਲੀਟ ਹੋ ਜਾਏਗਾ। ਹੁਣ ਲਾਸਟ ਪਾਰਟ ਇਹ ਰਹਿ ਗਿਆ, ਜਿਹੜੀਆਂ ਸਾਡੀ ਦੁਕਾਨਦਾਰ ਨੇ ਜਾਂ ਜਿਹੜੇ ਨਾਲ ਦੇ ਇਹਨਾਂ ਦੇ ਪਿੱਛੇ ਵਾਲੇ ਘਰ ਨੇ, ਤਕਰੀਬਨ ਸੱਤਰ ਅੱਸੀ ਘਰ ਨੇ, ਉਹ ਸਾਰੇ ਘਰ ਦਾ ਇੱਕ ਡਿੱਗੀ ਬਣਾ ਕੇ ਉਹ ਤੋਂ ਵੀ ਇੱਕ ਪਾਈਪਲਾਈਨ, ਚਾਹੇ ਉਹ ਪੰਦਰਾਂ ਲੱਖ ਲੱਗੇ ਚਾਹੇ ਵੀਹ ਲੱਖ ਲੱਗੇ, ਮੇਰਾ ਫਰਜ਼ ਬਣਦਾ ਉਹ ਕੰਪਲੀਟ ਕਰਕੇ ਦਿਆਂ। ਸੋ ਇਹ
ਅੱਜ ਕਿਹੜੇ ਕਿਹੜੇ ਕੰਮ ਜਿਹੜੇ ਅ, ਅ, ਕੀਤੇ ਗਏ ਆ, ਸ਼ੁਰੂਆਤ ਕੀਤੀ ਗਈ?
ਅੱਜ ਸਭ ਤੋਂ ਪਹਿਲਾਂ ਤਾਂ ਅਸੀਂ ਸਬਾਜਕੀ ਪਿੰਡ, ਉੱਥੇ ਦੋ ਤਿੰਨ ਸੜਕਾਂ ਸੀ, ਉਹਦਾ ਉਦਘਾਟਨ ਕਰਿਆ। ਉਸ ਤੋਂ ਬਾਅਦ ਸੋਹਣਾ ਸੰਦੜ ਪਿੰਡ ਦੇ ਵਿੱਚ ਤਕਰੀਬਨ ਇੱਕੀ ਲੱਖ ਰੁਪਏ ਨਾਲ ਇੱਕ ਸਟੇਡੀਅਮ, ਖੇਡ ਸਟੇਡੀਅਮ ਬਣਾਇਆ ਗਿਆ। ਹੁਣ ਅਸੀਂ ਘੁਬਾਏ ਪਿੰਡ ਦੇ ਵਿੱਚ ਵੀਹ ਲੱਖ ਦੀ ਲਾਗਤ ਨਾਲ ਜਿਹੜੀ ਸੀਵਰੇਜ ਦੀ ਪਾਈਪਲਾਈਨ ਅੰਡਰਗਰਾਉਂਡ ਉਹ ਪਈ ਹੈ। ਉਸ ਤੋਂ ਬਾਅਦ ਅਸੀਂ ਦਾਣਾ ਮੰਡੀ ਦੇ ਵਿੱਚ ਜਿਹੜਾ ਛੱਬੀ ਲੱਖ ਰੁਪਏ ਦੇ ਨਾਲ ਮਾਨਯੋਗ ਮੁੱਖ ਮੰਤਰੀ ਦੀ ਕਿਰਪਾ ਸਦਕਾ, ਜਿਹੜੀ ਪੁਰਾਣੀ ਮੰਗ ਸੀ ਵੀ ਜਦੋਂ ਸੀਜ਼ਨ ਹੁੰਦਾ ਜੇ ਮੀਂਹ ਆ ਜਾਏ ਤਾਂ ਸਾਡੀ ਫਸਲ ਖਰਾਬ ਹੋ ਜਾਂਦੀ ਹੈ ਜਾਂ ਗਰਮੀ 'ਚ ਹੋਵੇ ਤਾਂ ਕਿਸੇ ਨੂੰ ਥਾਂ ਨਹੀਂ ਮਿਲਦੀ, ਇੱਕ ਮਾਡਰਨ ਉੱਥੇ ਤੁਸੀਂ ਚੱਲਿਓ, ਹੁਣ ਉਹਦਾ ਅੱਜ ਨੀਂਹ ਪੱਥਰ ਰੱਖਿਆ ਜਾਣਾ। ਹੁਣ ਇੱਕ ਮਾਡਰਨ ਸ਼ੈੱਡ ਬਣੇਗਾ ਜਿਹੜਾ ਇਹਨਾਂ ਦੇ ਪਹਿਲੀ ਵਾਰੀ ਅੱਜ ਤੱਕ ਕਦੇ ਘੁਬਾਏ ਦੇ ਵਿੱਚ ਕਦੇ ਸ਼ੈੱਡ ਨਹੀਂ ਬਣਿਆ, ਅੱਜ ਪਹਿਲੀ ਵਾਰ ਹੈ। ਸੋ ਮੈਂ ਖੁਸ਼ਕਿਸਮਤ ਹਾਂ ਕਿ ਮੈਂ ਇਸ ਕਾਬਲ ਹੋਇਆ, ਮੈਨੂੰ ਇਹਨਾਂ ਨੇ ਇਸ ਕਾਬਲ ਕੀਤਾ ਔਰ ਮੈਨੂੰ ਮਾਨਯੋਗ ਮੁੱਖ ਮੰਤਰੀ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਗ੍ਰਾਂਟ ਇਸ਼ੂ ਕੀਤੀ ਹੈ ਮੰਡੀ ਬੋਰਡ ਚੋਂ, ਸਾਡੇ ਮਾਨਯੋਗ ਚੇਅਰਮੈਨ ਸਾਹਿਬ ਬਰਸਰ ਸਾਹਿਬ।
ਕਿੰਨੇ ਲੱਖ ਦੀ ਲਾਗਤ ਹੈ ਸ਼ੈੱਡ ਤੇ ਜੀ?
ਤਕਰੀਬਨ ਛੱਬੀ ਸਾਢੇ ਛੱਬੀ ਲੱਖ ਰੁਪਏ ਦੀ ਲਾਗਤ ਹੈ। ਪੰਜਾਬ ਇਹ ਸੌ ਦਾ ਵੱਡਾ ਸ਼ੈੱਡ ਹੈ, ਹੁਣ ਕੋਈ ਫਸਲ ਨਹੀਂ ਕਿਸੇ ਦੀ ਖਰਾਬ।
ਠੀਕ।